ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਹੋ ਗਿਆ ਮਾਰਨਿੰਗ ਦਾ ਟਾਈਮ ਤੇ ਸਵੇਰੇ ਦੇ ਵੱਜ ਗਏ ਨੇ 8 ਤੇ ਆਪਾਂ ਨੇ ਅੱਜ ਪਹਿਲੀ ਵਾਰ ਨਾ ਆਪਣੀ ਬਗੀਚੀ ਦੇ ਵਿੱਚੋਂ ਸਬਜ਼ੀ ਤੋੜੀ ਹੈ। ਆਪਾਂ ਨੇ ਸਬਜ਼ੀ ਕਿਹੜੀ ਤੋੜੀ ਹੈ? ਦੇਖੋ ਜੀ, ਇਹ ਚੱਪਣ ਕੱਦੂਆਂ ਦੀ ਸਬਜ਼ੀ ਹੈ। ਹਲੇ ਖੇਤ ਵਿੱਚ ਤਾਂ ਸਬਜ਼ੀ ਇੰਨੀ ਛੇਤੀ ਉਤਰੀ ਨਹੀਂ ਹੈਗੀ, ਜਿੰਨੀ ਛੇਤੀ ਨਾ ਪਾਰਕ ਦੇ ਵਿੱਚ ਸਬਜ਼ੀ ਨਾ ਉਤਰੀ ਹੈ। ਦੇਖ ਲਓ, ਪੰਜ ਛੇ ਕੁ ਬੂਟੇ ਆ ਤੇ ਐਨ ਭਰੇ ਪਏ। ਤੇ ਦੇਖੋ ਆਪਣਾ ਨਾ, ਦੇਖੋ ਡੋਂਗਾ ਐਨ ਚੰਗੀ ਤਰ੍ਹਾਂ ਭਰ ਗਿਆ ਏ। ਇਹ ਘਰ ਦੀ ਹੈਗੀ ਹੈ ਸਬਜ਼ੀ, ਔਰਗੈਨਿਕ ਸਬਜ਼ੀ ਹੈ ਇਹ। ਕੋਈ ਇਹਨੂੰ ਰੇਹ ਨਹੀਂ, ਕੋਈ ਸਪਰੇਅ ਨਹੀਂ ਹੈਗਾ ਤੇ ਬਿਨਾਂ ਰੇਹ ਸਪਰੇਅ ਤੋਂ ਸਬਜ਼ੀ ਹੈ। ਦੇਖੋ ਜੀ, ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਆਪਾਂ ਨੇ ਵਿਹੜੇ ਦੇ ਵਿੱਚ ਬਹਿ ਕੇ ਨਾ ਚੰਗੀ ਤਰ੍ਹਾਂ ਇਹਨੂੰ ਧੋ ਸਵਾਰ ਕੇ ਕੱਟ ਲਿਆ ਤੇ ਹੁਣ ਆਪਾਂ ਅੰਦਰ ਜਾ ਕੇ ਲਾਉਂਦੇ ਆ ਤੜਕਾ। ਦੇਖੋ ਜੀ, ਇਹਨੂੰ ਤਾਂ ਨਾ ਹਲੇ ਚੀਰਨ ਵੇਲੇ ਬਹੁਤਾ ਟਾਈਮ ਲੱਗਦਾ ਹੈ। ਇਹ 5-10 ਮਿੰਟ ਦੇ ਵਿੱਚ ਸਬਜ਼ੀ ਬਣ ਕੇ ਹੋ ਜਾਂਦੀ ਤਿਆਰ, ਬਹੁਤ ਛੇਤੀ ਸਬਜ਼ੀ ਬਣਦੀ ਆ। ਚਲੋ, ਤੁਹਾਡੇ ਨਾਲ ਅੱਜ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਚੱਪਣ ਕੱਦੂਆਂ ਦੀ ਸਬਜ਼ੀ ਦੀ। ਚਲੋ, ਆਪਾਂ ਹੁਣ ਅੰਦਰ ਚੱਲਦੇ ਹਾਂ। ਇਹਦੇ ਵਾਸਤੇ ਆਪਾਂ ਨੇ ਨਾ ਇੱਕ ਟਮਾਟਰ ਕੱਟ ਲਿਆ ਹੈ ਤੇ ਜਿਹੜੇ ਆਪਾਂ ਨੇ ਪਿਆਜ਼ ਕੱਟੇ ਆ ਨਾ, ਉਹ ਇਸ ਤਰ੍ਹਾਂ ਲੰਬੇ ਲੰਬੇ ਕੱਟੇ ਆ। ਤੇ ਆਪਾਂ ਨੇ ਜਿਹੜੇ ਚੱਪਣ ਕੱਦੂਆਂ ਦੀ ਵੀ ਕਟਿੰਗ ਕੀਤੀ, ਉਹ ਵੀ ਲੰਬੇ ਲੰਬੇ ਪੀਸ ਕਰੇ ਆ। ਜਦੋਂ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਨਾ, ਤੇ ਬਹੁਤ ਵਧੀਆ ਲੱਗਦੀ ਆ। ਤੇ ਇੱਧਰ ਆਪਣੇ ਨਾ ਤੇਲ ਹੋ ਗਿਆ ਗਰਮ ਤੇ ਆਪਾਂ ਨਾ ਸਰੋਂ ਦੇ ਤੇਲ ਦੇ ਵਿੱਚ ਤੜਕਾ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਆਪਾਂ ਨੇ ਇੱਕ ਚਮਚਾ ਲਿੱਤਾ ਜੀਰੇ ਦਾ ਤੇ ਤੇਲ ਆਪਣਾ ਹੋ ਗਿਆ ਐਨ ਪੂਰਾ ਗਰਮ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼। ਦੇਖੋ ਜੀ, ਇਹ ਸਬਜ਼ੀ ਨੂੰ ਨਾ ਪਾਣੀ ਦੀ ਨਾ ਬਿਲਕੁਲ ਵੀ ਲੋੜ ਨਹੀਂ ਪੈਂਦੀ ਹੈਗੀ। ਇਹ ਆਪਾਂ ਨਾ ਬਿਨਾਂ ਪਾਣੀ ਤੋਂ ਨਾ ਸੁੱਕੀ ਸਬਜ਼ੀ ਬਣਾਵਾਂਗੇ। ਕੋਈ ਮਸਾਲਾ ਪੀਸ ਕੇ ਵੀ ਤੜਕਾ ਲਾਉਣ ਦੀ ਲੋੜ ਹੈਗੀ? ਇਹਨੂੰ ਕੱਟ ਕੇ ਲਾਓ ਤੇ ਸੁੱਕੀ ਸੁੱਕੀ ਸਬਜ਼ੀ ਬਹੁਤ ਵਧੀਆ ਬਣਦੀ ਹੈ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਨਾ, ਤੁਸੀਂ ਉਂਗਲੀਆਂ ਚੱਟ ਜਾਓਗੇ। ਇੱਕ ਤਾਂ ਹੈਗੀ ਇਹ ਤਾਜ਼ੀ ਸਬਜ਼ੀ ਆ। ਇਹਦੇ ਵਿੱਚ ਨਾ ਪਿਆਜ਼ ਵੱਧ ਤੋਂ ਵੱਧ ਪਾ ਲਿਆ ਕਰੋ। ਹੁਣ ਆਪਣੇ ਪਿਆਜ਼ ਗੋਲਡ ਬਰਾਊਨ ਹੋ ਗਏ ਨੇ ਤੇ ਇਹਨੂੰ ਨਾ 2 ਕੁ ਮਿੰਟ ਦਾ ਆਪਾਂ ਹੋਰ ਸੇਕ ਲਵਾ ਲਾਂਗੇ, ਫਿਰ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਨਾ ਸੁੱਕੇ ਮਸਾਲੇ ਐਡ ਕਰ ਦਵਾਂਗੇ। ਹੁਣ ਪਾਵਾਂਗੇ ਇਹਦੇ ਵਿੱਚ ਟਮਾਟਰ। ਇਹਨੂੰ ਵੀ ਨਾ 1-2 ਮਿੰਟ ਦਾ ਨਾ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ। ਇਹ ਜਿਹੜੇ ਟਮਾਟਰ ਆ ਨਾ, ਇਹ ਵਿੱਚ ਐਨ ਪਿਆਜ਼ਾਂ ਦੇ ਨਾ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਨਾ ਮਿਕਸ ਕਰ ਦਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਐਡ ਕਰ ਦਵਾਂਗੇ।
ਦੇਖੋ ਜੀ, ਇਹਦੇ ਵਿੱਚ ਨਾ ਆਪਾਂ ਨੇ ਬਿਲਕੁਲ ਵੀ ਨਾ ਪਾਣੀ ਨਹੀਂ ਪਾਇਆ, ਇੱਕ ਤੁਪਕਾ ਵੀ ਪਾਣੀ ਦਾ ਨਹੀਂ ਪਾਇਆ ਹੈ। ਇਹ ਆਪਾਂ ਨਾ ਸੁੱਕੀ ਸਬਜ਼ੀ ਬਣਾਵਾਂਗੇ। ਇਹ ਆਪਾਂ ਨੇ ਨਾ ਉੱਪਰੋਂ ਚੰਗੀ ਤਰ੍ਹਾਂ ਢੱਕ ਦੇਣੀ ਆ, ਢੱਕ ਕੇ ਨਾ ਇਹ ਭਾਫ ਦੇ ਨਾਲੇ ਤਿਆਰ ਹੋ ਜਾਣੀ ਆ ਸਬਜ਼ੀ। ਥੋੜ੍ਹੀ ਥੋੜ੍ਹੀ ਪਾ ਕੇ ਨਾ ਆਪਾਂ ਇਹਨੂੰ ਮਿਕਸ ਕਰ ਦਵਾਂਗੇ। ਜਿਹੜੀ ਉਹ ਗਿੱਲੀ ਗਿੱਲੀ ਜਿਹੀ ਸਬਜ਼ੀ ਹੁੰਦੀ ਹੈ ਨਾ, ਉਹ ਸਾਡੀ ਫੈਮਿਲੀ ਨੂੰ ਸਬਜ਼ੀ ਬਿਲਕੁਲ ਨਹੀਂ ਪਸੰਦ ਹੈਗੀ। ਤੇ ਸ਼ਿਮਲਾ ਮਿਰਚ ਦੀ ਸਬਜ਼ੀ ਹੋਈ, ਚੱਪਣ ਕੱਦੂ ਦੀ ਸਬਜ਼ੀ ਹੋਈ, ਇਹ ਸੁੱਕੀ ਸਬਜ਼ੀ ਉਹ ਵਧੀਆ ਲੱਗਦੀ ਹੈ। ਦੇਖੋ ਜੀ, ਜਿਹੜੀ ਘਰ ਦੀ ਸਬਜ਼ੀ ਹੁੰਦੀ ਨਾ, ਉਹਦੇ ਵਿੱਚ ਇੰਨੀ ਜ਼ਿਆਦਾ ਬਰਕਤ ਹੁੰਦੀ ਹੈ ਨਾ, ਤੇ ਤਾਜ਼ੀ ਸਬਜ਼ੀ ਆ, ਬਿਲਕੁਲ ਵੀ ਨਾ ਐ ਨਹੀਂ ਤਾਂ ਹੈਗਾ ਵੀ ਵਿੱਚ ਖਰਾਬ ਨਿਕਲੀ ਹੈ। ਇਹ ਤਾਜ਼ੀ ਸਬਜ਼ੀ ਤੋੜੀ ਹੈ, ਜਿਹਨੇ ਤਾਜ਼ੀ ਸਬਜ਼ੀ ਤੋੜੀ ਹੈ ਨਾ ਸਾਰੀ, ਉਹ ਚੱਪਣ ਕੱਦੂ ਬਹੁਤ ਵਧੀਆ ਤੇ ਕੋਈ ਵਿੱਚ ਐ ਨਹੀਂ ਤਾਂ ਹੈਗਾ, ਖਰਾਬ ਨਹੀਂ ਤਾਂ ਹੈਗਾ। ਚਾਹੇ ਘਰ ਦੀ ਸਬਜ਼ੀ ਥੋੜ੍ਹੀ ਓ ਹੋਵੇ, ਘਰ ਦੀ ਸਬਜ਼ੀ ਦੀਆਂ ਵਰਗੀਆਂ ਰੀਸਾਂ ਨਹੀਂ ਹੈਗੀਆਂ। ਹੁਣ ਆਪਾਂ ਬਾਜ਼ਾਰਾਂ ਤੋਂ ਲਿਆਉਂਦੇ ਹਾਂ, ਉਹ 2 ਦਿਨ ਪਹਿਲਾਂ ਤੋੜੀ ਹੁੰਦੀ ਹੈ, ਬੇਹੀ ਸਬਜ਼ੀ ਹੁੰਦੀ ਆ, ਤੇ ਉਹ ਬਣਨ ਵਿੱਚ ਵੀ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ। ਜਿੰਨੀ ਤਾਜ਼ੀ ਸਬਜ਼ੀ ਹੋਊਗੀ ਨਾ, ਉਹਨੂੰ ਟਾਈਮ ਬਹੁਤ ਘੱਟ ਲੱਗਦਾ ਤੇ ਸਵਾਦ ਦਾ ਵੀ ਬਹੁਤ ਜ਼ਿਆਦਾ ਫਰਕ ਪੈਂਦਾ। ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਤਾਂ ਕਿ ਨਾ ਜਿਹੜੇ ਨਾ ਮਸਾਲੇ ਆ ਨਾ ਤੇ ਸਾਰੇ ਐਨ ਸਬਜ਼ੀ ਨਾਲ ਮਿਕਸ ਹੋ ਜਾਣ। ਦੇਖੋ ਜੀ, ਆਪਾਂ ਨੇ ਹੁਣ ਸਬਜ਼ੀ ਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਮਿਕਸ ਕਰਕੇ ਨਾ ਉੱਪਰ ਤੇ ਨਾ ਇਸ ਤਰ੍ਹਾਂ ਢੱਕਣ ਦੇ ਦੇਣਾ ਹੈ, ਗੈਸ ਕਰ ਦੇਣਾ ਸਿਮ ਤੇ ਇਹਨੇ ਭਾਫ ਦੇ ਵਿੱਚ ਸਬਜ਼ੀ ਨੇ ਬਣੀ ਜਾਣਾ ਹੈ। ਚਲੋ ਜੀ, ਇਹ ਹੈਗੀ ਆਪਣੀ ਫਰਿੱਜ ਤੇ ਆਪਾਂ ਨਾ ਇਹ ਫਰਿੱਜ ਸੇਲ ਕਰਨੀ ਹੈ। ਜਿਹੜੇ ਵੀ ਮੇਰੇ ਵੀਰ ਭੈਣ ਭਾਈ ਨੇ ਫਰਿੱਜ ਲੈਣੀ ਹੋਊਗੀ ਨਾ, ਤਾਂ ਲੈ ਸਕਦੇ ਆ। ਦੇਖੋ ਜੀ, ਆਪਣੀ ਨਵੀਂ ਹੈਗੀ ਫਰਿੱਜ ਤੇ ਸਾਡੀ ਸਲਾਹ ਬਣ ਗਈ ਵੀ ਇਸ ਤੋਂ ਵੀ ਵੱਡੀ ਫਰਿੱਜ ਲਈਏ ਤੇ ਘਰ ਦੇ ਵਿੱਚ ਬਿਲਕੁਲ ਵੀ ਸਰਦਾ ਨਹੀਂ ਹੈਗਾ। ਦੇਖੋ, ਇਸ ਤਰ੍ਹਾਂ ਦੀ ਹੈਗੀ ਹੈ ਇਹ ਫਰਿੱਜ ਆਪਣੀ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ। ਤੇ ਵਿੱਚੋਂ ਦੇਖੋ, ਖਾਨੇ ਵੀ ਐਨ ਬਹੁਤ ਵਧੀਆ ਨੇ, ਹੇਠਾਂ ਸਬਜ਼ੀ ਵਾਸਤੇ ਬਣਿਆ ਹੋਇਆ ਤੇ ਆਹ ਹੈਗੀ ਇਹਦੀ ਚਾਬੀ ਹੈ। ਇਹ ਹੈਗੀ ਹੈ ਫਰਿੱਜ, ਜੇ ਕਿਸੇ ਨੇ ਲੈਣੀ ਹੋਈ ਨਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਇਹ LG ਦੀ ਹੈਗੀ ਹੈ ਫਰਿੱਜ। ਇਹ ਤੁਹਾਨੂੰ ਦਿਖਾ ਦਿੱਤੀ ਹੈ ਫਰਿੱਜ, ਜੇ ਕਿਸੇ ਨੇ ਲੈਣੀ ਹੋਈ ਨਾ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਆ। ਤੇ ਉੱਪਰ ਸਾਰਾ ਇਹਦਾ ਕੁਝ ਲਿਖਿਆ ਹੋਇਆ ਹੈ, ਤੁਸੀਂ ਪੜ੍ਹ ਸਕਦੇ ਆ। ਤੇ ਰੰਗ ਇਹਦਾ ਬਹੁਤ ਵਧੀਆ ਏ, ਬਲੈਕ ਰੰਗ ਦੀ ਹੈ ਤੇ ਇਸ ਤਰ੍ਹਾਂ ਜਾਮਣੀ ਰੰਗ ਦੇ ਫਲਾਵਰ ਜੇ ਵਾਹੇ ਹੋਏ ਨੇ। ਤੇ ਫਰਿੱਜ ਬਹੁਤ ਆਪਣੀ ਨਵੀਂ ਹੋ, ਹਲੇ 5 ਸਾਲ ਹੀ ਹੋਏ ਆਪਾਂ ਲੱਤੀ ਨੂੰ। ਤੇ ਸਾਡੀ ਬਸ ਘਰ ਦੇ ਵਿੱਚ ਇਸ ਤਰ੍ਹਾਂ ਹੀ ਸਲਾਹ ਬਣ ਗਈ ਵੀ ਐਤਕੀ ਆਪਾਂ ਨਵੀਂ ਫਰਿੱਜ ਲੈ ਲੈਂਦੇ ਆ।
ਚਲੋ ਜੀ, ਧੁੱਪ ਇੰਨੀ ਜ਼ਿਆਦਾ ਤੇਜ਼ ਹੋ ਗਈ ਨਾ, ਤੇ ਇੱਧਰ ਆਪਣੇ ਪਾਰਕ ਦੀ ਹੋ ਰਹੀ ਹੈ ਸਫਾਈ। ਦੇਖੋ, ਮੈਂ ਅੱਜ ਛੋਟੂ ਨੂੰ ਕਿਹਾ ਤਾ, ਮੈਂ ਕਿਹਾ ਵਿੱਚ ਨਾ ਥੋੜ੍ਹੀ ਜਿਹੀ ਖੁਰਪੀ ਫੇਰ ਦੇਈਂ, ਵੀ ਖੁਰਪੀ ਫੇਰਨ ਦੇ ਨਾਲ ਨਾ ਵੀ ਸਾਫ਼ ਸਫਾਈ ਜਿਹੀ ਹੋ ਜੂਗੀ। ਦੇਖੋ ਜੀ, ਹੁਣ ਛੋਟੂ ਲੱਗਿਆ ਹੋਇਆ ਇਹਦੀ ਸਫਾਈ ਕਰਨ ਵਾਸਤੇ, ਤੇ ਆਪਾਂ ਇਹਨੂੰ ਦਿਖਾਉਂਦੇ ਆ। ਵਿੱਚ ਨਾ ਬਹੁਤ ਪੱਤੇ, ਕੱਖ ਕੰਡਾ ਜਿਹਾ ਹੋਇਆ ਪਿਆ, ਤੇ ਜਿਹੜੇ ਫੁੱਲ ਬੂਟੇ ਜਿਹੇ ਲੱਗੇ ਹੋਏ ਤੇ ਨਾ, ਉਹ ਸਾਰੇ ਪੱਟ ਦਿੱਤੇ ਆ, ਵੀ ਚਲੋ ਹੁਣ ਸਬਜ਼ੀਆਂ ਹੋ ਜਾਣਗੀਆਂ। ਦੇਖੋ ਜੀ, ਅੱਜ ਨਾ ਸਵੇਰੇ ਟੋਕਰੀ ਭਰ ਕੇ ਮੈਂ ਚੱਪਣ ਕੱਦੂਆਂ ਦੀ ਤੋੜੀ ਇਹਦੇ ਵਿੱਚੋਂ, ਤੇ ਇੱਧਰ ਆਪਣਾ ਘਈਏ ਦਾ ਹੀ ਬੂਟਾ ਲੱਗਿਆ ਹੋਇਆ। ਤੇ ਦੇਖੋ ਹੁਣ ਨਾ ਕਿਆਰੀ ਐਨ ਸਾਫ਼ ਸੁਥਰੀ ਹੋ ਗਈ ਹੈ। ਸਾਫ਼ ਸੁਥਰੀ ਹੋਣ ਦੇ ਨਾਲ ਨਾ ਨਾਲੇ ਤਾਂ ਇਹਦੇ ਵਿੱਚ ਹਵਾ ਜਿਹੀ ਲੱਗ ਜੂਗੀ, ਧੁੱਪ ਲੱਗ ਜੂਗੀ, ਤੇ ਬੂਟਿਆਂ ਨੂੰ ਵੀ ਗਡਾਈ ਜਿਹੀ ਹੋ ਗਈ ਹੈ, ਤੇ ਸਾਫ਼ ਸੁਥਰੀ ਉਹ ਕਿਆਰੀ ਵਧੀਆ ਲੱਗਦੀ ਹੈ। ਤੇ ਦੇਖੋ ਇੱਧਰ ਵੀ ਦੇਖੋ ਪੂਰੀ ਐਨ ਸਫਾਈ ਹੋ ਗਈ, ਵਿੱਚ ਲਾਏ ਹੋਏ ਨੇ ਆਪਾਂ ਨੇ ਬੂਟੇ। ਦੇਖੋ ਜੀ, ਆਹ ਫੁੱਲ ਤਾਂ ਇੰਨਾ ਸੋਹਣਾ ਲੱਗਦਾ ਨਾ, ਸਾਤੇ ਨਾ ਗਲਤ ਪਾਸੇ ਲੱਗ ਗਿਆ ਬੂਟਾ। ਜੇ ਕਿਤੇ ਵਿਹੜੇ ਦੇ ਵਿੱਚ ਲੱਗਿਆ ਵਾ ਹੁੰਦਾ ਨਾ, ਤੇ ਇਹਦੇ ਨਾ ਕਟਿੰਗ ਕਰਕੇ ਨਾ ਗੋਲ ਛਤਰੀ ਆਪਾਂ ਨੇ ਬਣਾ ਦੇਣੀ ਤੀ, ਤੇ ਛਾਵਾਂ ਇੰਨੀ ਗੂੜ੍ਹੀ ਹੈ ਨਾ। ਹੁਣ ਕੰਧ ਦੇ ਕੋਲ ਲੱਗਿਆ ਹੋਇਆ, ਨਾ ਤਾਂ ਇਹਨੂੰ ਨਾ ਲੋਟ ਲੱਗਿਆ ਹੋਇਆ, ਨਾ ਇਹਦੀ ਸਹੀ ਤਰ੍ਹਾਂ ਕਟਿੰਗ ਹੁੰਦੀ ਹੈ। ਤੇ ਦੇਖਦੇ ਆ ਜੇ ਨਾ ਹੋਇਆ ਨਾ ਕਟਿੰਗ ਹੋਈ, ਫਿਰ ਇਹਨੂੰ ਨਾ ਇਸ ਤਰ੍ਹਾਂ ਹੀ ਉੱਪਰ ਤੇ ਛਾਂਗ ਦਾਂਗੇ, ਫਿਰ ਆਏਂ ਨਾ ਕੰਧ ਕੋਲ ਔਖਾ ਥੋੜ੍ਹਾ ਜਿਹਾ। ਇਹ ਤਾਂ ਬੂਟਾ ਪਹਿਲਾਂ ਹੀ ਨਾ ਸਹੀ ਢੰਗ ਨਾਲ ਲੱਗ ਜਾਵੇ ਨਾ, ਫਿਰ ਵਾਰ-ਵਾਰ ਪੱਟਣ ਦੀ ਲੋੜ ਨਹੀਂ ਰਹਿੰਦੀ ਹੈਗੀ। ਦੇਖੋ ਜੀ, ਇੱਧਰ ਵੀ ਆਪਣੀ ਕਿਆਰੀ ਦੀ ਐਨ ਚੰਗੀ ਤਰ੍ਹਾਂ ਸਫਾਈ ਹੋ ਗਈ ਹੈ ਤੇ ਫੁੱਲ ਬਹੁਤ ਵਧੀਆ ਲੱਗੇ ਹੋਏ ਨੇ ਚਾਰੇ ਪਾਸੇ। ਜੇ ਇਹਨਾਂ ਦੀ ਨਾ ਸਫਾਈ ਕਰਨ, ਫਿਰ ਦੇਖਣ ਨੂੰ ਨਾ ਦਿਲ ਨਹੀਂ ਕਰਦਾ ਹੈਗਾ। ਦੇਖੋ ਜੀ, ਵਿਚਾਰਾ ਧੁੱਪਾਂ ਦੇ ਵਿੱਚ ਲੱਗਿਆ ਹੋਇਆ ਏ। ਚਲੋ, ਇਹਨੇ ਬਹੁਤ ਵਧੀਆ ਸਫਾਈ ਕਰ ਦਿੱਤੀ ਆ। ਹਾਂ, ਉਹ ਟਮਾਟਰਾਂ ਦੇ ਵਿੱਚ ਵੀ ਕਰਦੀ ਹੈ, ਵਧੀਆ ਹੋ ਗਈ ਆ। ਨਾਲ ਚੱਕਦੀਂ ਕੂੜਾ, ਜੇ ਹਵਾ ਦੇ ਨਾਲ ਨਾ ਸਾਰੇ ਫਿਰ ਖਰਾਬ ਹੋ ਜਾਣੇ ਆ। ਦੇਖੋ ਜੀ, ਪੁਦੀਨਾ ਵੀ ਆਪਣਾ ਬਹੁਤ ਵਧੀਆ ਹੋਇਆ ਵਾ। ਤੇ ਅਸੀਂ ਨਾ ਘਰ ਦੇ ਵਿੱਚ ਨਾ ਪਨੀਰੀ ਤਿਆਰ ਕਰੀ ਹੋਈ ਤੀ ਟਮਾਟਰਾਂ ਦੀ। ਜਿਹੜੇ ਵੀ ਟਮਾਟਰ ਆਪਣੇ ਖਰਾਬ ਹੋ ਜਾਂਦੇ ਨਾ, ਟਮਾਟਰ ਇਸ ਤਰ੍ਹਾਂ ਸਿੱਟ ਦਿੰਦੇ ਤੇ, ਤੇ ਇੰਨੀ ਜ਼ਿਆਦਾ ਪਨੀਰੀ ਹੋ ਗਈ ਨਾ, ਪੱਟ ਪੱਟ ਕੇ ਨਾ ਫਿਰ ਇੱਧਰ ਪਨੀਰੀ ਲਾ ਦਿੱਤੀ ਹੈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਟਮਾਟਰਾਂ ਦੀ ਨਾ ਇੰਨੀ ਜ਼ਿਆਦਾ ਮੌਜ ਰਹਿੰਦੀ ਹੈ ਨਾ। ਤੇ ਦੇਖੋ ਹੁਣ ਇੱਕ ਦਿਨ ਅਸੀਂ ਟਾਈਮ ਕੱਢ ਕੇ, ਉਸ ਦਿਨ ਵੀਡੀਓ ਨਹੀਂ ਬਣਾਈ ਹੈਗੀ, ਤੇ ਇੰਨੇ ਜ਼ਿਆਦਾ ਟਮਾਟਰ ਲੱਗੇ ਹੋਏ ਨਾ, ਹੈ ਨਾ ਛੋਟੂ, ਫੁੱਲ ਆਉਣ ਲੱਗ ਗਏ। ਬਸ ਲੱਗਣ ਲੱਗ ਜਾਏ ਇਹਨਾਂ ਨਾ, ਗਡਾਈ ਕਰਕੇ ਨਾ ਜਦ ਬੜੇ ਹੋ ਗਏ ਨਾ, ਫਿਰ ਡੱਕਾ ਡੁੱਕਾ ਕੱਢ ਦਾਂਗੇ, ਫਿਰ ਸਹਾਰਾ ਜਿਹਾ ਮਿਲ ਜਾਂਦਾ। ਦੇਖੋ ਜੀ, ਇਹ ਲੱਗਿਆ ਹੋਇਆ ਛੋਟੂ ਹੁਣ ਗਡਾਈ ਕਰਨ ਇਹਨਾਂ ਦੀ। ਤੇ ਦੇਖੋ ਪਰੇ ਤੱਕਰ ਨਾ ਇਸ ਤਰ੍ਹਾਂ ਅਸੀਂ ਟਮਾਟਰ ਹੀ ਟਮਾਟਰ ਲਾ ਤੇ ਨੇ ਕੰਧ ਦੇ ਆਲੇ ਦੁਆਲੇ ਨਾ, ਜਗ੍ਹਾ ਛੱਡੀ ਹੋਈ ਤੀ ਇਸ ਤਰ੍ਹਾਂ। ਟਮਾਟਰਾਂ ਦੀ ਰਹਿੰਦੀ ਆ ਬਹੁਤ ਜ਼ਿਆਦਾ ਮੌਜ ਹੈ। ਪਹਿਲਾਂ ਇੱਥੇ ਆਪਾਂ ਨੇ ਪਾਲਕ ਮੇਥੇ ਬੀਜੇ ਹੋਏ ਤੇ, ਤੇ ਥੋੜ੍ਹੇ ਜਿਹੇ ਲਾਏ ਹੋਏ ਨੇ ਆਪਾਂ ਨੇ ਬੈਂਗਣਾਂ ਦੇ ਬੂਟੇ, ਤੇ ਸਬਜ਼ੀ ਦੀ ਰਹਿੰਦੀ ਆ ਬਹੁਤ ਮੌਜ।
ਦੇਖੋ, ਇਹਨਾਂ ਨੇ ਵੀ ਨਾ ਹੁਣ ਬਹੁਤ ਵਧੀਆ ਨਾ ਫਲ ਆ ਗਿਆ ਏ। ਬਸ ਪਾਣੀ ਪਾਉਂਦੇ ਰਹੋ, ਗਡਾਈ ਕਰਦੇ ਰਹੋ, ਕਦੇ ਦੇਸੀ ਖਾਦ ਪਾਤੀ ਤੇ ਫਿਰ ਨਾ ਬੈਂਗਣ, ਟਮਾਟਰ ਘਰ ਦੇ ਮੌਜਾਂ ਵਿੱਚ। ਹਰੀਆਂ ਮਿਰਚਾਂ ਲਾਈਆਂ ਹੋਈਆਂ। ਦੇਖੋ ਜੀ, ਹਲੇ ਹੋਏ ਆ 12:30 ਦਾ ਟਾਈਮ ਹੋਇਆ ਤੇ ਧੁੱਪ ਇੰਨਾ ਜ਼ਿਆਦਾ ਤੇਜ਼ ਪੈਣ ਲੱਗ ਗਈ ਨਾ, ਬਹੁਤ ਤੇਜ਼ ਧੁੱਪ ਪੈਂਦੀ ਹੈ। ਤੇ ਆਪਾਂ ਹੁਣ ਛੋਟੂ ਨੂੰ ਠੰਡਾ ਪਿਲਾਉਂਦੇ ਆ, ਧੁੱਪ ਦੇ ਵਿੱਚ ਵਿਚਾਰਾ ਗਡਾਈ ਕਰਦਾ ਏ। ਚਲੋ ਜੀ, ਹੁਣ ਆਪਣੇ ਕੋਲ ਹੈਗਾ ਟਾਈਮ। ਫੇਰ ਤਾਂ ਜਦੋਂ ਕਣਕ ਦੀ ਵਾਢੀ ਪੈ ਗਈ ਨਾ, ਫੇਰ ਤਾਂ ਟਾਈਮ ਨਹੀਂ ਲੱਗਣਾ ਹੈਗਾ ਬਿਲਕੁਲ ਵੀ। ਤੇ ਫਿਰ ਕਣਕ ਦੀ ਵਾਢੀ ਪੈ ਜਾਣੀ ਆ, ਫਿਰ ਤੂੜੀ ਦਾ ਕੰਮ ਹੋ ਜਾਂਦਾ, ਫਿਰ ਬਹੁਤ ਸਾਰਾ ਨਾ ਜ਼ਿਆਦਾ ਕੰਮ ਹੋ ਜਾਂਦਾ ਏ। ਤੇ ਮੈਂ ਕਿਹਾ ਹੁਣ ਵਿਹਲੇ ਤੇ ਮੈਂ ਕਿਹਾ ਚੱਲ ਹੁਣ ਇੱਕ ਅੱਧਾ ਸੂਟ ਸਿਲਾਈ ਕਰ ਲੈਂਦੇ ਆ। ਦੇਖੋ ਜੀ, ਸੂਟ ਤਾਂ ਲਿਆਂਦੇ ਨੂੰ ਤਾਂ ਕਾਫੀ ਟਾਈਮ ਹੋ ਗਿਆ ਤਾਂ, ਜਦੋਂ ਆਪਾਂ ਨੇ ਤੁਹਾਨੂੰ ਦਿਖਾਈ ਤੀ ਨਾ ਵੀਡੀਓ ਸ਼ਾਪਿੰਗ ਵਾਲੀ, ਤੇ ਅੱਜ ਆਪਾਂ ਨੇ ਅੱਧਾ ਸੂਟ ਸਿਲਾਈ ਕਰ ਦਿੱਤਾ ਏ, ਅੱਧਾ ਕਰਿਆ ਤਾਂ ਕੱਲ੍ਹ। ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਬੇਟੀ ਦਾ ਸੂਟ ਤਿਆਰ ਕੀਤਾ ਆਪਾਂ ਨੇ। ਤੇ ਕਾਟਨ ਦਾ ਹੈਗਾ ਸੂਟ, ਤੇ ਇੰਨਾ ਜ਼ਿਆਦਾ ਮੁਲਾਇਮ ਹੈ ਨਾ। ਤੇ ਇੱਕ ਤਾਂ ਕੱਲ੍ਹ ਸੂਟ ਮੈਂ ਸਿਲਾਈ ਕਰ ਲਿਆ, ਤਾਂ ਅੱਜ ਉਹਨਾਂ ਨੇ ਪਾ ਲਿਆ ਏ ਨਹਾ ਕੇ, ਤੇ ਉਹ ਬਹੁਤ ਵਧੀਆ ਫਰਾਕ ਸੂਟ ਬਣਾਇਆ ਏ। ਤੇ ਉਹ ਵੀ ਨਾ ਗਲੇ ਤੇ ਕਢਾਈ ਕਰੀ ਹੋਈ ਆ, ਤੇ ਆਪਾਂ ਨੇ ਐਨ ਬਹੁਤ ਵਧੀਆ ਬਣਾਇਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਇਹਦੀ ਮੈਂ ਬਸ ਥੋੜ੍ਹੀ ਜਿਹੀ ਸਿਲਾਈ ਕਰ ਲਵਾਂ, ਇਹ ਵੀ ਬਸ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਨੇ ਇਹ ਬਣਾਇਆ ਏ, ਪਜਾਮੀ ਵਾਲਾ ਬਣਾਇਆ ਏ। ਦੇਖੋ ਜੀ, ਹੁਣ ਤਾਂ ਗਰਮੀਆਂ ਦੇ ਵਿੱਚ ਨਾ ਜਿੰਨੇ ਕਾਟਨ ਦੇ ਸੂਟ ਵਧੀਆ ਲੱਗਦੇ ਆ ਨਾ, ਉਹਨਾਂ ਦੇ ਵਿੱਚ ਆਰਾਮ ਵੀ ਬਹੁਤ ਜ਼ਿਆਦਾ ਏ। ਹਲਕੇ ਹਲਕੇ ਜਿਹੇ ਸੂਟ ਹੋਣ ਨਾ, ਤੇ ਗਰਮੀ ਵੀ ਫਿਰ ਬਹੁਤ ਘੱਟ ਲੱਗਦੀ ਆ। ਇਹ ਹੈਗਾ ਏ ਫਿੱਕਾ ਜਿਹਾ, ਥੋੜ੍ਹਾ ਜਿਹਾ ਪਿੰਕ ਜਿਹਾ ਏ, ਫਿੱਕਾ ਫਿੱਕਾ ਪਿੰਕ ਪਿੰਕ ਜਿਹਾ ਸੂਟ ਹੈ, ਵਿੱਚ ਹੈਗਾ ਵਾਈਟ ਜਿਹਾ ਨਾ ਰੰਗ ਜਿਹਾ, ਇਸ ਤਰ੍ਹਾਂ ਦੋ ਤਰ੍ਹਾਂ ਦਾ ਮਿਕਸ ਜਿਹਾ। ਤੇ ਆਪਾਂ ਸਿਲਾਈ ਕਰਕੇ ਨਾ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਸੂਟ ਬਣ ਗਿਆ ਨਾ। ਦੇਖੋ ਜੀ, ਟਾਈਮ ਚਾਹੀਦਾ ਸੂਟ ਸਿਲਾਈ ਕਰਨ ਨੂੰ, ਤਾਂ ਕੋਈ ਟਾਈਮ ਨਹੀਂ ਲੱਗਦਾ ਹੈਗਾ। ਆਪਾਂ ਨੇ ਨਾ ਸੂਟ ਪਰ ਕੋਈ ਤਰਪਾਈ ਨਹੀਂ ਕਰਨੀ ਹੈਗੀ, ਬਸ ਸਿਲਾਈਆਂ ਹੀ ਲਾ ਦੇਣੀਆਂ ਏ। ਇਹ ਘਰੇ ਪਾਉਣਾ ਏ। ਫਿਰ ਦੇਖੋ ਜੀ, ਤਰਪਾਈ ਕਰਨੇ ਤਾਂ ਕਾਫੀ ਟਾਈਮ ਲੱਗ ਜਾਂਦਾ। ਜਿਹੜੇ ਆਪਾਂ ਨੇ ਵੀ ਆਉਣ ਜਾਣ ਵਾਸਤੇ ਸੂਟ ਹੁੰਦੇ ਆ, ਉਹਨਾਂ ਨੂੰ ਆਪਾਂ ਜ਼ਿਆਦਾ ਤਰਪਾਈ ਕਰਦੇ ਆ। ਜਿਹੜੇ ਘਰ 'ਚ ਪਾਉਣੇ ਵਾਲੇ ਸੂਟ ਆ, ਉਹਨਾਂ ਨੂੰ ਬਿਲਕੁਲ ਤਰਪਾਈ ਨਹੀਂ ਕਰਦੇ ਹੈਗੇ। ਆਪਾਂ ਮਸ਼ੀਨ ਨੂੰ ਇੱਕ ਸਾਈਡ ਕਰ ਦਿੰਨੇ ਆ। ਚਲੋ ਜੀ, ਆਪਣਾ ਸੂਟ ਸਿਲਾਈ ਹੋ ਗਿਆ ਤੇ ਆਪਾਂ ਤੁਹਾਨੂੰ ਦਿਖਾਉਨੇ ਆ। ਦੇਖੋ ਜੀ, ਆਪਾਂ ਨੇ ਨਾ ਇਹ ਸੂਟ ਸਿਲਾਈ ਕੀਤਾ ਹੈ ਬੇਟੀ ਦਾ, ਤੇ ਇਸ ਤਰ੍ਹਾਂ ਨਾ ਬਸ ਗਲੇ ਤੇ ਨਾ ਬਸ ਹਲਕੀ ਜਿਹੀ ਕਢਾਈ ਕਰੀ ਹੋਈ ਆ। ਤੇ ਦੇਖੋ, ਆਪਾਂ ਨੇ ਪਿਛਲਾ ਗਲਾ ਨਾ ਗੋਲੇ ਬਣਾਇਆ ਏ, ਤੇ ਆਪਾਂ ਨੇ ਬਾਹਾਂ ਬਣਾਈਆਂ ਇਹਦੀਆਂ, ਬਸ ਇਸ ਤਰ੍ਹਾਂ ਪੌਣੀਆਂ ਜਿਹੀਆਂ ਬਣਾਤੀਆਂ ਨੇ। ਤੇ ਜਿਹੜਾ ਸਲਵਾਰ ਦੇ ਵਿੱਚੋਂ ਕੱਪੜਾ ਬਚਿਆ ਤਾ ਨਾ, ਤੇ ਉਹਦਾ ਮੈਂ ਇਸ ਤਰ੍ਹਾਂ ਨਾ ਬਾਹਾਂ ਦੇ ਬਾਰਡਰ ਲਾ ਦਿੱਤਾ ਹੈ, ਤੇ ਦੇਖਣ ਵਿੱਚ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ।
ਦੇਖੋ, ਆਪਣਾ ਕਮੀਜ਼ ਬਣ ਕੇ ਹੋ ਗਿਆ ਤਿਆਰ। ਵਿੱਚ ਕੋਈ ਪਲੋਈ ਨਹੀਂ ਪਾਈ ਹੈਗੀ, ਕੁਝ ਨਹੀਂ ਪਾਇਆ ਹੈਗਾ। ਇਹ ਆਪਾਂ ਨੇ ਸਿੰਪਲ ਸੂਟ ਤਿਆਰ ਕਰਿਆ ਹੈ। ਤੇ ਦੇਖੋ, ਮੈਂ ਚਾਕਾਂ ਤੇ ਅਰ ਨਾ ਘੇਰੇ ਤੇ ਬਸ ਇਸ ਤਰ੍ਹਾਂ ਨਾ ਸਲਾਈਆਂ ਹੀ ਲਾ ਦਿੱਤੀਆਂ ਤੇ ਇੰਨਾ ਜ਼ਿਆਦਾ ਨਾ ਮੁਲਾਇਮ ਸੂਟ ਆ ਨਾ, ਗਰਮੀ ਦੇ ਵਿੱਚ ਬਹੁਤ ਆਰਾਮ ਆਊਗਾ ਪਾ ਕੇ। ਤੇ ਦੇਖੋ, ਰੰਗ ਵੀ ਦੇਖੋ ਇਹਦਾ ਕਿੰਨਾ ਵਧੀਆ ਹੈ। ਇਹ ਕੱਲ੍ਹ ਕਟਿੰਗ ਕਰੀ ਤੀ ਸੂਟ ਦੀ ਤੇ ਹੁਣ ਵੱਜ ਗਿਆ 1। 1 ਵਜਣੇ ਤੋਂ ਪਹਿਲਾਂ ਪਹਿਲਾਂ ਆਪਣਾ ਸੂਟ ਸਿਲਾਈ ਹੋ ਗਿਆ ਹੈ। ਤੇ ਇਹਦੇ ਨਾਲ ਆਪਾਂ ਨੇ ਨਾ ਇਸ ਤਰ੍ਹਾਂ ਨਾ ਲਾਸਟਿਕ ਵਾਲਾ ਪਜਾਮਾ ਬਣਾਇਆ ਹੈ। ਦੇਖੋ ਜੀ, ਇਹਦੀ ਮੂਹਰੀਆਂ ਤੇ ਵੀ ਨਾ ਇਸ ਤਰ੍ਹਾਂ ਨਾ ਜਿਵੇਂ ਬਾਹਾਂ ਤੇ ਬਾਰਡਰ ਲਾਇਆ ਇਹ, ਬਸ ਇਸ ਤਰ੍ਹਾਂ ਬਾਰਡਰ ਬਣਾ ਕੇ ਨਾ ਤੇ ਥੋੜ੍ਹੀ ਥੋੜ੍ਹੀਆਂ ਹਲਕੀ ਹਲਕੀ ਆਪਾਂ ਨੇ ਨਾ ਇਸ ਤਰ੍ਹਾਂ ਉਰੇ ਚੋਣਾਂ ਜਿਹੀਆਂ ਪਾ ਦਿੱਤੀਆਂ ਨੇ। ਬਹੁਤੇ ਵਲ ਜਿਹੇ ਨਹੀਂ ਪਾਏ ਹੈਗੇ ਤੇ ਦੇਖਣ ਵਿੱਚ ਵੀ ਬਹੁਤ ਵਧੀਆ ਲੱਗਦੇ ਆ। ਤੇ ਉੱਪਰ ਆਪਾਂ ਨੇ ਪਾ ਦਿੱਤੀ ਹੈ ਲਾਸਟਿਕ। ਇਹ ਆਪਣਾ ਸੂਟ ਹੋ ਗਿਆ ਇਹ ਤਿਆਰ। ਇਹ ਸੂਟ ਹੋ ਗਿਆ ਤਿਆਰ। ਦੇਖੋ ਜੀ, ਇੱਧਰ ਮੇਰਾ ਇੱਕ ਸੂਟ ਆ ਹੈ, ਇਹ ਵੀ ਆਪਾਂ ਨੇ ਸਿਲਾਈ ਕਰ ਲਿਆ ਹੈ। ਇਹ ਵੀ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਨੇ ਆ। ਇਹ ਵੀ ਕਾਟਨ ਦਾ ਹੈਗਾ ਸੂਟ। ਇਹ ਹੈਗੀ ਹੈ ਸਲਵਾਰ, ਇਹ ਕਾਟਨ ਦਾ ਹੀ ਸੂਟ ਹੈ। ਜਦੋਂ ਆਪਾਂ ਤੁਹਾਨੂੰ ਵੀਡੀਓ ਦਿਖਾਈ ਤੀ ਨਾ, ਜਦ ਆਪਾਂ ਨੇ ਲੈ ਕੇ ਆਂਦਾ ਤਾ ਖਰੀਦ ਕੇ। ਦੇਖੋ ਜੀ, ਇਹ ਹੈਗਾ ਸੂਟ, ਇਹ ਹਲਕੀ ਹਲਕੀ ਨਾ ਇਸ ਤਰ੍ਹਾਂ ਨਾ ਕਢਾਈ ਕਰੀ ਹੋਈ ਆ ਤੇ ਗਰਮੀਆਂ ਦੇ ਵਿੱਚ ਨਾ ਇਦਾਂ ਦੇ ਸੂਟ ਵਧੀਆ ਲੱਗਦੇ ਨੇ। ਤੇ ਆਪਾਂ ਨੇ ਪਾਈਪਿੰਗ ਨਾਲ ਇਹ ਤਿਆਰ ਕਰਿਆ ਹੈ ਤੇ ਇਹਦੇ ਵਿੱਚ ਨਾ ਮੈਂ ਲਾਈਨਿੰਗ ਲਾਈ ਹੈ, ਬਹੁਤ ਥੋੜ੍ਹਾ ਜਿਹਾ ਪਤਲਾ ਤਾ ਸੂਟ। ਦੇਖੋ ਕਿੰਨਾ ਵਧੀਆ ਲੱਗਦਾ, ਇਹਦਾ ਕਲਰ ਵੀ ਮੈਨੂੰ ਬਹੁਤ ਵਧੀਆ ਲੱਗਿਆ। ਚਲੋ ਮੈਂ ਕਿਹਾ ਹੁਣ ਵਿਹਲੇ ਹੀ ਆ ਵੀ ਘਰੇ ਸੂਟ ਸਿਲਾਈ ਕਰ ਲੈਂਦੇ ਆ। ਦੇਖੋ, ਇਹਦਾ ਪਿਛਲਾ ਪਾਸਾ ਵੀ ਆਪਾਂ ਤੁਹਾਨੂੰ ਦਿਖਾਉਨੇ ਆ। ਇਹਦਾ ਪਿਛਲਾ ਪਾਸਾ ਵੀ ਇਸ ਤਰ੍ਹਾਂ ਸਿੰਪਲ ਜਿਹਾ ਹੀ ਹੈ ਤੇ ਇਸ ਤਰ੍ਹਾਂ ਫਲਾਵਰ ਬਣਿਆ ਹੋਇਆ। ਤੇ ਆਪਾਂ ਗਲੇ ਤੇ ਵੀ ਨਾ ਇਸ ਤਰ੍ਹਾਂ ਪਾਈਪਿੰਗ ਲਾ ਦਿੱਤੀ ਹੈ ਤੇ ਆਪਾਂ ਨੇ ਕੋਈ ਡਿਜ਼ਾਈਨ ਨਹੀਂ ਪਾਇਆ, ਕੁਝ ਨਹੀਂ ਕੀਤਾ ਹੈਗਾ, ਸਿੰਪਲ ਹੀ ਗਲਾ ਬਣਾਇਆ ਇਹਦਾ। ਪਿਛਲਾ ਵੀ ਗੋਲਾ ਤੇ ਮੂਹਰਲਾ ਵੀ ਗੋਲਾ। ਤੇ ਇਹ ਹੈਗਾ ਮੇਰਾ ਸੂਟ, ਦੇਖੋ ਕਿੰਨਾ ਪਿਆਰਾ ਲੱਗਦਾ ਸੂਟ। ਤੇ ਜਿਹੜੀ ਇਹਦੀ ਕਢਾਈ ਕਰੀ ਹੋਈ ਹੈ ਨਾ, ਤਾਗੇ ਦੀ ਕਢਾਈ ਕਰੀ ਹੋਈ ਹੈ, ਕੋਈ ਐਂ ਨਹੀਂ ਹੈਗਾ ਵੀ ਸਿੱਪੀ ਵਗੈਰਾ ਇਹ। ਦੇਖੋ ਜੀ, ਗਰਮੀਆਂ ਦੇ ਵਿੱਚ ਤਾਂ ਨਾ ਫਿਰ ਉਹ ਕਢਾਈ ਵਾਲੇ ਨਾ ਜਦ ਚੁਭੀ ਜਾਂਦੇ ਆ ਸੂਟ, ਜਿੰਨੀ ਤਾਗੇ ਦੀ ਕਢਾਈ ਹੋਊਗੀ ਸਿੰਪਲ ਹਲਕੀ ਹਲਕੀ ਜੋ ਵਧੀਆ ਲੱਗਦੀ ਆ। ਤੇ ਆਪਣੇ ਨਾਲ ਦੀ ਨਾ ਹੈਗੀ ਆ ਪਲੇਨ ਹੈਗੀ ਆ ਸਲਵਾਰ ਤੇ 3 ਮੀਟਰ ਦੀ ਹੈਗੀ ਤੀ ਸਲਵਾਰ ਤੇ ਆਪਣਾ ਸੂਟ ਬਣ ਕੇ ਹੋ ਗਿਆ ਤਿਆਰ। ਤੇ ਮੈਂ ਪੌਣੀਆਂ ਹੀ ਬਾਹਾਂ ਬਣਾਈਆਂ ਏ। ਤੇ ਹੁਣ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਦੇਖੋ ਜੀ, ਮੈਂ ਤੁਹਾਨੂੰ ਉਹ ਵੀ ਸੂਟ ਦਿਖਾਉਣੀ ਆ ਜਿਹੜਾ ਕੱਲ੍ਹ ਮੈਂ ਆਪਣੀ ਬੇਟੀ ਵਾਸਤੇ ਤਿਆਰ ਕੀਤਾ ਤਾ ਫਰਾਕ ਸੂਟ, ਤੇ ਇਸ ਟਾਈਮ ਉਹਨਾਂ ਨੇ ਪਾਇਆ ਹੋਇਆ ਤੇ ਆਪਾਂ ਤੁਹਾਨੂੰ ਉਹਦੀ ਲੁੱਕ ਦਿਖਾਵਾਂਗੇ। ਦੇਖੋ ਜੀ, ਆਪਾਂ ਸੂਟ ਕੱਲ੍ਹ ਸਿਲਾਈ ਕੀਤਾ ਤਾਂ ਇਹਨਾਂ ਨੇ ਹੁਣ ਪਾ ਲਿਆ ਏ। ਤੇ ਦੇਖੋ, ਇਹ ਫਰਾਕ ਸੂਟ ਹੈ, ਇਹਦੇ ਨਾਲ ਆਪਾਂ ਨੇ ਨਾ ਪਜਾਮੀ ਬਣਾਈ ਹੈ ਇਸ ਤਰ੍ਹਾਂ, ਤੇ ਆਪਾਂ ਘੇਰੇ ਤੇ ਇਸ ਤਰ੍ਹਾਂ ਨਾ ਬਾਰਡਰ ਜਿਹਾ ਲਾ ਦਿੱਤਾ ਹੈ ਤੇ ਬਣ ਕੇ ਬਹੁਤ ਵਧੀਆ ਹੋ ਗਿਆ ਏ। ਦੇਖੋ ਕਿੰਨਾ ਵਧੀਆ ਲੱਗਿਆ ਤੇ ਗਲੇ ਤੇ ਹਲਕੀ ਹਲਕੀ ਜਿਹੀ ਕਢਾਈ ਕਰੀ ਹੋਈ ਆ। ਚਲੋ ਜੀ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਤੇ ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਆਂ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।